ਸਰਕਾਰੀ ਹਸਪਤਾਲ ਦੇ ਵਿੱਚ ਬੈੱਡ ਤੇ ਪਿਆ ਇਹ ਵਿਅਕਤੀ ਪੰਚਾਇਤ ਸੈਕਟਰੀ ਤੇ ਰਿਸ਼ਵਤ ਮੰਗਣ ਦੇ ਕਥਿਤ ਇਲਜ਼ਾਮ ਲਗਾ ਰਿਹਾ ਹੈ। ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਇਸ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਉਹ ਸੋਲਰ ਲਾਈਟਾਂ ਲਾਉਣ ਦਾ ਕੰਮ ਕਰਦਾ ਹੈ ਤੇ ਪੰਚਾਇਤ ਸੈਕਟਰੀ ਵੱਲੋਂ 4 ਮਹੀਨੇ ਪਹਿਲਾਂ ਲਾਈਟਾਂ ਲਗਵਾਉਣ ਦਾ ਆਰਡਰ ਦਿੱਤਾ ਗਿਆ ਸੀ ਤੇ ਜਿਸ ਨੇ ਕੁਝ ਸਾਮਾਨ ਲਗਵਾ ਦਿੱਤਾ ਤੇ ਬਾਕੀ ਦਾ ਖੁਰਦ-ਬੁਰਦ ਕਰ ਦਿੱਤਾ ਤੇ ਉਸ ਦੇ ਬਦਲੇ ਉਸ ਕੋਲੋਂ 50,000 ਰੁਪਏ ਰਿਸ਼ਵਤ ਮੰਗ ਲਈ ਤੇ ਜ਼ਖਮੀ ਦੁਕਾਨਦਾਰ ਨੇ ਅੱਗੇ ਹੋਰ ਰਿਸ਼ਵਤ ਮੰਗਣ ਦੇ ਵੀ ਕਥਿਤ ਇਲਜ਼ਾਮ ਪੰਚਾਇਤ ਸੈਕਟਰੀ ਤੇ ਲਗਾਏ ਨੇ ਤੇ ਕਿਹਾ ਹੈ ਕਿ ਬੀਤੀ ਰਾਤ ਪੰਚਾਇਤ ਸੈਕਟਰੀ ਵੱਲੋਂ ਉਸ ਦੀ ਦੁਕਾਨ ਉੱਪਰ ਆ ਕੇ ਉਸ ਨੂੰ ਜ਼ਖਮੀ ਕੀਤਾ ਗਿਆ।
ਇੱਕ ਸੁਖਦੀਪ ਸੈਕਟਰੀ ਹੈ, ਪੰਚਾਇਤ ਸੈਕਟਰੀ, ਅਤੇ ਉਹ ਆਪਣੇ ਕੋਈ ਔਡਰ ਸੀਗਾ ਉਹਦਾ ਲਾਈਟਾਂ ਦਾ 3-4 ਮਹੀਨੇ ਪਹਿਲਾਂ ਦਾ ਜੀ, ਅਤੇ ਉਹ ਲਾਈਟਾਂ ਲੂਟਾਂ ਦਿੱਤੀਆਂ ਸੀ। ਕੁਛ ਇਹਨਾਂ ਨੇ ਲਾ ਲਈਆਂ, ਕੁਛ ਆਪਦੇ ਕੋਲ ਰੱਖ ਲਈਆਂ, ਕੁਛ ਲਾਈਆਂ, ਕੁਛ ਨਹੀਂ ਲਾਈਆਂ ਜੀ, ਆਪਦੇ ਕੋਲ ਰੱਖ ਲਈਆਂ। ਬਾਕੀ ਇਹਨਾਂ ਨੇ ਮੇਰੇ ਕੋਲੋਂ 50,000 ਦੀ ਰਿਸ਼ਵਤ ਦੀ ਮੰਗ ਕੀਤੀ ਸੀ ਜੀ ਉਦੋਂ ਜਦੋਂ ਲਾਈਟਾਂ ਲਾਈਆਂ ਸੀਗੀਆਂ। ਠੀਕ ਹੈ ਜੀ, 50,000 ਰੁਪਈਆ ਇਹਨਾਂ ਨੂੰ ਦੇ ਦਿੱਤਾ ਅਤੇ ਹੁਣ ਇਹ ਸ਼ਰਾਬ ਨਾਲ ਜਾਂ ਕਿਸੇ ਨਸ਼ੇ ਨਾਲ ਕਿਵੇਂ ਵੀ ਤੇ ਮਤਲਬ ਨਸ਼ੇ 'ਚ ਸੀਗੇ ਸਾਰੇ ਬੰਦੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਲਗਭਗ 8:30 ਤੋਂ 9 ਵਜੇ ਦੇ ਵਿੱਚ ਵਿੱਚ ਦਾ ਟਾਈਮ ਸੀਗਾ ਜੀ।
ਜਿਹੜੇ ਤੁਸੀਂ ਦੋਸ਼ ਲਾ ਰਹੇ ਹੋ ਸੈਕਟਰੀ ਤੇ, ਇਹ ਇਕੱਲਾ ਸੀਗਾ ਜਾਂ ਨਾਲ ਇਹਦੇ ਹੋਰ ਵਿਅਕਤੀ ਵੀ ਸੀਗੇ?
ਤਿੰਨ ਬੰਦੇ ਸੀਗੇ ਜੀ, ਇੱਕ ਸੁਖਦੀਪ ਸੈਕਟਰੀ ਸੀਗਾ ਜੀ, ਇੱਕ ਅਮਨਦੀਪ ਸਿੰਘ ਸੀਗਾ ਮਾਸਟਰ ਅਤੇ ਇੱਕ ਅਮਰੀਕ ਸਿੰਘ।
ਜੀ। ਕਿੰਨੀ ਦੇਰ ਪਹਿਲਾਂ ਲਾਈਟਾਂ ਲਾਈਆਂ ਸੀਗੀਆਂ?
ਇਹ ਲਗਭਗ 3-4 ਮਹੀਨੇ, ਐਗਜ਼ੈਕਟ ਡੇਟ ਤਾਂ ਉੱਥੋਂ ਹੀ ਨਿਕਲੇਗੀ ਜੀ, ਕਾਗਜ਼ਾਂ ਤੋਂ ਹੀ ਹੈ।
ਜੀ। ਤੇ ਕਿੰਨੇ ਦਾ ਪ੍ਰੋਜੈਕਟ ਸੀਗਾ ਜਿਹੜਾ ਇਹ ਸੋਲਰ ਲਾਈਟ?
ਲਗਭਗ 2 ਕੁ ਲੱਖ ਰੁਪਏ ਦਾ ਜੀ।
ਤੇ ਉਹਦੇ ਵਿੱਚ ਤੁਹਾਡੇ ਕੋਲੋਂ ਕਿੰਨੀ ਰਿਸ਼ਵਤ ਦੀ ਮੰਗ?
50,000 ਦੀ ਰਿਸ਼ਵਤ ਦੀ ਮੰਗ।
ਪਹਿਲਾਂ ਕਿੰਨੀ ਦੇ ਚੁੱਕੇ ਹੋ?
ਸਾਡੇ ਕੋਲ ਤਾਂ ਆਪਦੇ ਖਰਚੇ ਹੀ ਨਹੀਂ ਪੂਰੇ ਹੋ ਰਹੇ ਸੀ ਜੀ। ਅਸੀਂ ਬਹੁਤ ਕਿਹਾ ਇਹਨਾਂ ਨੂੰ ਵੀ ਇੰਨੀ ਰਿਸ਼ਵਤ ਨਾਲ ਸਾਡੇ ਤਾਂ ਲਾਈਟਾਂ ਵੀ ਨਹੀਂ ਪ੍ਰੋਪਰ ਲੱਗ ਰਹੀਆਂ, ਵੀ ਕੰਮ ਨਹੀਂ ਪੂਰਾ ਹੋ ਰਿਹਾ, ਵੀ ਤੁਸੀਂ ਹੋਰ ਇਹ ਹੋਰ ਜ਼ਿਆਦਾ ਰੱਜ ਕੇ ਰੋਜ਼ ਹੀ ਦੂਜੇ ਤੀਜੇ ਦਿਨ ਸਾਡੇ ਕੋਲ ਆ ਜਾਂਦਾ।
ਕੀ ਜਿਹੜੀਆਂ ਲਾਈਟਾਂ ਲਾਈਆਂ ਗਈਆਂ ਸੀ, ਕੀ ਉਹ ਕੰਪਨੀ ਦੀਆਂ ਲਾਈਟਾਂ ਨਹੀਂ ਸੀਗੀਆਂ ਜਾਂ ਹੋਰ ਸੀਗੀਆਂ? ਕਿਸ ਕਾਰਨ ਰਿਸ਼ਵਤ ਦੀ ਮੰਗ ਕਰਦਾ ਸੀਗਾ ਤੁਹਾਡੇ ਕੋਲੋਂ?
ਇਹ ਜੀ ਲਾਈਟਾਂ ਇਹਨੇ ਘੱਟ ਰੇਟ ਵਾਲੀਆਂ ਲਵਾਈਆਂ, ਬਿੱਲ ਵੱਧ ਪਾਸ ਪੂਸ ਕਰਾ ਕੇ ਆਪਦਾ ਇਹ ਸਿਸਟਮ ਸੈਟਿੰਗ ਕਰਦੇ ਆ ਜੀ।
ਦੋਸ਼ ਇਸ ਤਰ੍ਹਾਂ ਜੀ, ਉਹਨੂੰ ਪੇਮੈਂਟ ਕੀਤੀ ਹੈ ਸਰ। ਰੋਜ਼ ਕਹਿੰਦੇ ਵੀ ਸਾਡਾ ਸਮਾਨ ਹੈ, ਲਾਈਟਾਂ ਦੀ ਪੇਮੈਂਟ। ਕੁਛ ਲਾਈਟਾਂ ਉਹਨੇ 20% ਕੁ ਸਮਾਨ ਉੱਥੇ ਭੇਜ ਦਿੱਤਾ ਜੀ, 80% ਸਮਾਨ ਹਾਲੇ ਪੈਂਡਿੰਗ ਪਿਆ ਜੀ। ਸਰਪੰਚ ਸਾਹਿਬ ਦੇ ਰੋਜ਼ ਮੈਨੂੰ ਫੋਨ ਆਉਂਦੇ ਕੰਗਾ ਕਲਾਂ ਤੋਂ, ਕੰਗਾ ਖੁਰਦ ਦੇ, ਅਤੇ ਮੈਂ ਉਹਨਾਂ ਕੋਲ ਬੜੀ ਵਾਰੀ ਜਾ ਚੁੱਕਿਆ ਜੀ ਵੀ ਲਾਈਟਾਂ ਲਾ ਕੇ ਆਓ ਸਾਡੀਆਂ, ਕਿਉਂਕਿ ਪਰੇਸ਼ਾਨੀ ਬਹੁਤ ਹੋ ਜਾਂਦੀ ਹੈ ਜੀ। ਜਦੋਂ ਸਰਪੰਚ ਦੇ ਮੈਨੂੰ ਫੋਨ ਆਉਂਦੇ ਅਤੇ ਮੈਂ ਉਹਨਾਂ ਨੂੰ ਫੋਨ ਕਰਾਂ, ਫੋਨ ਉਹ ਚੱਕਦਾ ਹੀ ਨਹੀਂ ਜੀ ਸਾਡੇ।
ਸਰ, ਕਿੰਨੀ ਪੇਮੈਂਟ ਦਿੱਤੀ ਗਈ ਦੋਵਾਂ ਪਿੰਡਾਂ ਦੀ?
20,500 ਇਸ ਪਿੰਡ ਦੀ ਹੈ ਅਤੇ 20,500 ਦੂਜੇ ਪਿੰਡ ਦੀ।
ਉਸ ਵਿਅਕਤੀ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਮੈਂ ਪਹਿਲਾਂ 2 ਲੱਖ ਰੁਪਏ ਦਾ ਕੰਮ ਕੀਤਾ ਸੀ, ਜਿਹਦੇ ਵਿੱਚ ਸੈਕਟਰੀ ਸਾਹਿਬ ਮੇਰੇ ਕੋਲ 50,000 ਰੁਪਇਆ ਦੀ ਰਾਸ਼ੀ ਰਿਸ਼ਵਤ ਦੇ ਤੌਰ ਤੇ ਲੈ ਗਏ ਨੇ ਤੇ 10,000 ਰੁਪਇਆ ਹੋਰ ਰਾਤ ਨੂੰ ਡਿਮਾਂਡ ਕਰਨ ਆਏ ਸੀ ਮੇਰੀ ਦੁਕਾਨ ਤੇ।
ਤੁਸੀਂ ਆਪ ਹੀ ਸੋਚ ਲਓ ਜੀ ਵੀ 2 ਲੱਖ ਦਾ ਕੰਮ ਹੋਵੇ ਤੇ ਕੋਈ ਬੰਦਾ ਇਸ ਤਰ੍ਹਾਂ ਕੋਈ ਕਰ ਸਕਦਾ ਜੀ? ਦੂਜੀ ਗੱਲ ਇਹ ਵੀ ਝੂਠ ਦੇ ਕੋਈ ਪੈਰ ਨਹੀਂ ਹੁੰਦੇ ਸਰ। ਹੁਣ ਜਦੋਂ ਉਹਨੂੰ ਲਾਈਟਾਂ ਲਾਉਣ ਵਾਸਤੇ ਕਹਿੰਦੇ, ਉਹ ਲਾਈਟਾਂ ਲਾ ਨਹੀਂ ਰਿਹਾ ਸਰ। ਉਹ ਕੋਈ ਨਾ ਕੋਈ ਬਹਾਨਾ ਤਾਂ ਸਰ ਉਸਨੇ ਬਣਾਉਣਾ ਹੀ ਸੀ।
ਸਰ, ਉਹ ਤੁਹਾਡੇ ਤੇ ਨਸ਼ਾ ਕੀਤੇ ਦੇ ਆਰੋਪ ਲਾ ਰਿਹਾ, ਮੇਰੀ ਦੁਕਾਨ ਤੇ ਆਏ ਨੇ, ਉਸ ਤੋਂ ਬਾਅਦ ਨਾਲ ਵਿਅਕਤੀ ਸੀਗੇ।
ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ।
ਕਿੰਨਾ ਕੁ ਸੱਚਾਈ ਹੈ ਜੀ ਨਸ਼ਾ ਕੀਤਾ?
ਵਿਅਕਤੀ ਵੀ ਮੇਰੇ ਨਾਲ ਨਹੀਂ ਸੀ, ਮੈਂ ਇਕੱਲਾ ਹੀ ਗਿਆ ਜੀ।
ਲੇਕਿਨ ਜਦੋਂ ਮਤਲਬ ਕਹਿਣ ਦੇ 10 ਜਾਂ 15 ਮਿੰਟ ਹੋ ਗਏ ਹੈ, ਉਸ ਤੋਂ ਬਾਅਦ ਜਦੋਂ ਫੋਨ ਕੀਤਾ ਗਿਆ ਤੇ ਉਸ ਤੋਂ ਬਾਅਦ ਮਤਲਬ ਜਦੋਂ ਪਤਾ ਲੱਗ ਗਿਆ ਆਂਢ ਗੁਆਂਢ ਨੂੰ ਵੀ ਰੌਲਾ ਪੈ ਗਿਆ ਵੀ ਉਹ ਬੰਦਾ ਗਲ ਪੈ ਗਿਆ ਮੇਰੇ, ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਦਾ।
ਕਿੰਨੀ ਦੇਰ ਤੋਂ ਤੁਸੀਂ ਇਸ ਵਿਅਕਤੀ ਕੋਲੋਂ ਕੰਮ ਕਰਵਾ ਰਹੇ ਤੇ ਜੀ?
ਸਰ, ਪਹਿਲੀ ਵਾਰੀ ਕਰਾਇਆ।
ਉਧਰ ਇਸ ਮਾਮਲੇ ਤੇ ਪੰਚਾਇਤ ਸੈਕਟਰੀ ਵੱਲੋਂ ਵੀ ਕੈਮਰੇ ਦੇ ਅੱਗੇ ਆ ਕੇ ਹਕੀਕਤ ਬਿਆਨ ਕੀਤੀ ਗਈ ਹੈ ਤੇ ਉਸ ਦਾ ਕਹਿਣਾ ਹੈ ਕਿ ਜ਼ਖਮੀ ਦੁਕਾਨਦਾਰ ਬੇਮਤਲਬ ਝੂਠ ਬੋਲ ਰਿਹਾ ਹੈ ਤੇ ਉਸਨੇ ਜੋ ਸਮਾਨ ਲਗਵਾਉਣਾ ਸੀ ਉਹ ਲਗਵਾ ਕੇ ਨਹੀਂ ਦਿੱਤਾ ਤੇ ਵਾਰ-ਵਾਰ ਕਹਿਣ ਦੇ ਬਾਵਜੂਦ ਉਸਨੇ ਆਨਾਕਾਨੀ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਜਦੋਂ ਉਹ ਦੁਕਾਨ ਉੱਪਰ ਗਏ ਤਾਂ ਉਸਨੇ ਉਸ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ।
ਉਹ ਸਰ ਇੰਝ ਜੀ, ਅਸੀਂ ਸਾਲ ਪਹਿਲਾਂ ਪੇਮੈਂਟ ਕੀਤੀ ਹੋਈ ਹੈ ਗੁਰਜੰਟ ਸਿੰਘ ਨੂੰ। ਸਾਲ ਵੇਖ ਲਓ, ਉਹਨੂੰ ਸਾਲ ਤੇ ਗੇੜੇ ਪਤਾ ਨਹੀਂ ਕਿੰਨੇ ਕੁ ਮਾਰ ਚੁੱਕੇ ਆ। ਉਹ ਵੀ ਗਏ ਚਲੇ, ਹੁਣ ਰਾਤੀ ਗਏ ਨੇ ਕੱਲ੍ਹ। ਗੇੜੇ ਮਾਰਨ ਦੇ ਬਾਵਜੂਦ ਅੱਜ ਲਾਉਣੇ, ਸਵੇਰੇ ਲਾਉਣੇ ਆ। ਬਾਹਲਾ ਜ਼ਿਆਦਾ ਜ਼ੋਰ ਪਾਉਣ 'ਤੇ ਕੁਝ ਕੁ ਮੈਨੂੰ ਮਾੜਾ ਮੋਟਾ ਇੱਕ ਸਮਾਨ ਦਿੱਤਾ ਹੈ, ਉਹ ਉੱਥੇ ਪਿਆ ਹੈ, ਉਹ ਲਾ ਕੇ ਨਹੀਂ ਆਇਆ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਰਹੇ ਹਾਂ ਵੀ ਭਾਈ ਉਹਨੂੰ ਲਾ ਦਿਓ, ਲਾ ਦਿਓ, ਅੱਜ ਤੱਕ ਲਾਇਆ ਨਹੀਂ। ਤੇ ਇਹਨਾਂ ਨੇ ਵੀ ਇਹੋ ਹੀ ਜਾ ਕੇ ਸੈਕਟਰੀ ਸਾਹਿਬ ਨੇ ਕਿਹਾ ਹੋਣਾ ਵੀ ਸਮਾਨ ਸਾਡਾ ਜਾਂ ਤਾਂ ਲਾ ਕੇ ਆਓ, ਫਿੱਟ ਕਰੋ। ਬਸ ਉਹ ਇੱਕ ਤਰ੍ਹਾਂ ਦਾ ਵੇਰ ਹੋਇਆ ਸੀ।
ਇਹ ਕਿੰਨੀ ਕੁ ਦੇਰ ਪਹਿਲਾਂ ਦਾ ਜਿਹੜਾ ਤੁਸੀਂ ਕੰਮ ਕਰਵਾਇਆ, ਕੰਮ ਦੇ ਬਦਲੇ ਪੈਸੇ ਦਿੱਤੇ ਸੀ ਜੀ?
ਇਹ ਸਾਲ ਹੋ ਗਿਆ ਜੀ ਪੂਰੇ ਪੇਮੈਂਟ ਦਿੱਤੀ ਹੋਈ।
ਜੀ, ਇਕੱਲੇ ਤੁਹਾਡੇ ਪਿੰਡ ਦੇ ਨਾਲ ਦਾ ਪਿੰਡ ਵੀ ਹੈ ਜੀ?
ਨਾਲ ਹੀ ਕਾਂਗਾ ਖੁਰਦ ਤੇ ਕਾਂਗਾ ਕਲਾਂ ਸੋਲਰ ਲਾਈਟਾਂ ਲਾਉਣੀਆਂ ਸੀ, ਅਜੇ ਤੱਕ ਨਹੀਂ ਲੱਗੀਆਂ।
ਜੀ।
ਇਹ ਤੁਸੀਂ ਪਿੰਡੋਂ ਪਤਾ ਕਰ ਸਕਦੇ ਹੋ।
ਕਿੰਨੇ ਪੈਸੇ ਜਮ੍ਹਾਂ ਕਰਵਾਏ ਸੀ ਇਸ ਬੰਦੇ ਨੂੰ ਤੁਸੀਂ?
ਆਈਡੀਆ 20,000 ਰੁਪਈਆ ਕਰਾਇਆ ਜੀ ਲਗਭਗ।
ਅੱਛਾ ਜੀ।
ਹਾਂਜੀ।
ਉਧਰ ਇਸ ਮਾਮਲੇ ਬਾਰੇ ਬੋਲਦਿਆਂ ਹੋਇਆਂ ਐਸਐਚਓ ਨੇ ਦੱਸਿਆ ਹੈ ਕਿ ਇਸ ਮਾਮਲੇ ਦੀ ਜਾਂਚ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਫਿਲਹਾਲ ਜ਼ਖਮੀ ਦੁਕਾਨਦਾਰ ਦੇ ਬਾਰੇ ਹਸਪਤਾਲ ਦੇ ਵਿੱਚੋਂ ਉਹਨਾਂ ਕੋਲ ਐਮਐਲਆਰ ਨਹੀਂ ਪਹੁੰਚਿਆ ਹੈ ਤੇ ਐਮਐਲਆਰ ਮਿਲਣ ਤੋਂ ਬਾਅਦ ਹੀ ਜ਼ਖਮੀ ਦੁਕਾਨਦਾਰ ਦੇ ਬਿਆਨ ਦਰਜ ਕੀਤੇ ਜਾਣਗੇ।
ਇਹ ਹੈ ਜੀ ਗੁਰਜੰਟ ਸਿੰਘ ਨਾਮ ਦਾ ਵਿਅਕਤੀ ਜਿਹੜਾ ਸੋਲਰ ਦਾ ਕੰਮ ਕਰਦਾ ਹੈ। ਇਹਨਾਂ ਦਾ ਕੋਈ ਪੰਚਾਇਤ ਸੈਕਟਰੀ ਨਾਲ ਆਪਸ ਵਿੱਚ ਜਿਹੜਾ ਬੋਲ ਬੁਲਾਰਾ ਹੋਇਆ ਹੈ ਤੇ ਜਿਹੜਾ ਗੁਰਜੰਟ ਸਿੰਘ ਹੈ ਇਹ ਸਰਕਾਰੀ ਹਸਪਤਾਲ ਜਿਹੜਾ ਇਹਨਾਂ ਨੂੰ ਐਡਮਿਟ ਹੋਇਆ ਹੈ ਤੇ ਸਾਡੀ ਟੀਮ ਮੌਕੇ ਤੇ ਗਈ ਸੀ। ਉਸ ਟਾਈਮ ਇਹ ਐਡਮਿਟ ਹੋ ਚੁੱਕਿਆ ਸੀ ਤੇ ਇਹਦੀ ਐਮਐਲਆਰ ਸਾਨੂੰ ਮਸੂਲ ਹੋਣ ਤੇ ਜਿਹੜੀ ਵੀ ਬਣਦੀ ਕਾਰਵਾਈ ਹੈ ਉਹ ਅਮਲ ਚ ਲਿਆਂਦੀ ਜਾਏ।
ਸਰ, ਕਾਫੀ ਦੁਕਾਨ ਦੇ ਉੱਪਰ ਤੋੜ ਭੰਨ ਵੀ ਹੋਈ ਹੋਈ ਹੈ, ਸ਼ੀਸ਼ੇ ਵਗੈਰਾ ਵੀ ਟੁੱਟੇ ਹੋਏ ਨੇ। ਕੋਈ ਇਸ ਤਰ੍ਹਾਂ ਦਾ ਜਾਂਚ ਆਇਆ ਵੀ ਗੁੰਡੇ ਅਨਸਰ ਸੀਗੇ ਜਾਂ ਤੂੰ ਤੂੰ ਮੈਂ ਮੈਂ ਹੋਈ?
ਨਹੀਂ, ਇਹ ਤਾਂ ਇਹਨਾਂ ਦਾ ਤੂੰ ਤੂੰ ਮੈਂ ਦਾ ਆਪਸ ਵਿੱਚ ਮਸਲਾ ਸੀ, ਜਿਹੜਾ ਗੁਰਜੰਟ ਸਿੰਘ ਦਾ ਤੇ ਜਿਹੜਾ ਪੰਚਾਇਤ ਸੈਕਟਰੀ, ਇਹਨਾਂ ਦਾ ਕੋਈ ਪੈਸਿਆਂ ਨੂੰ ਦੇ ਲੈਣ ਦੇਣ ਜਗ੍ਹਾ ਸੀ।
ਇਹ ਕਹਿੰਦਾ ਵੀ ਮੈਂ ਸੋਲਰ ਲਾਇਆ ਸੀਗਾ ਜਿਹਦੇ 'ਚ ਮੇਰੇ ਕੋਲ ਰਿਸ਼ਵਤ ਦੀ ਮੰਗ ਕਰਦਾ ਹੈ, ਪਹਿਲੇ 50,000 ਦੇ ਚੁੱਕਿਆ, 10,000 ਰੁਪਏ ਹੋਰ ਡਿਮਾਂਡ ਕਰਦਾ ਹੈ ਜੀ।
ਇਹਦੇ ਸੰਬੰਧੀ ਤਾਂ ਦੇਖੋ ਜੀ, ਉਹ ਬਿਆਨ ਲਿਖਾਏਗਾ, ਉਸ ਤੋਂ ਬਾਅਦ ਜੋ ਵੈਰੀਫਾਈ ਹੋਏ ਕੀਤਾ ਜਾਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਐਮਐਲਆਰ ਆਪ ਜੀ ਤੱਕ ਪਹੁੰਚ ਚੁੱਕੀ ਹੈ ਜੀ ਜੋ?
ਨਹੀਂ, ਸਾਡੇ ਕੋਲ ਅਜੇ ਐਮਐਲਆਰ ਮਸੂਲ ਨਹੀਂ ਹੋਈ। ਐਮਐਲਆਰ ਆਉਣ ਤੇ ਅਸੀਂ ਉਹਦੀ ਸਟੇਟਮੈਂਟ ਲਿਖਾਂਗੇ।
ਫਿਲਹਾਲ ਇਸ ਮਾਮਲੇ ਵਿੱਚ ਕੌਣ ਸੱਚ ਬੋਲ ਰਿਹਾ ਹੈ ਤੇ ਕੌਣ ਝੂਠ ਬੋਲ ਰਿਹਾ ਹੈ, ਇਹ ਪੁਲਿਸ ਦੀ ਤਫਤੀਸ਼ ਦਾ ਵਿਸ਼ਾ ਹੈ ਤੇ ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਰ ਕਿਸ ਨੇ ਰਿਸ਼ਵਤ ਮੰਗੀ ਸੀ ਤੇ ਕਿਸ ਨੇ ਰਿਸ਼ਵਤ ਦਿੱਤੀ ਸੀ ਤੇ ਰਿਸ਼ਵਤ ਦਿੱਤੀ ਵੀ ਗਈ ਸੀ ਜਾਂ ਨਹੀਂ। ਜਲਾਲਾਬਾਦ ਤੋਂ jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।